ਲਓ ਜੀ, ਸਾਰਾ ਕੰਪਨੀ ਮੀਨਾਕਰੀ ਚੈੱਕ ਕਰੋ। ਸੈਮੀ ਸਟਿਚ ਕੈਟਲੌਗ ਪਹੁੰਚੀ ਆਪਣੇ ਕੋਲੇ, ਪੂਰੇ ਮਿੱਠੇ ਰੇਟ 'ਚ ਮਾਲ ਦੇਵਾਂਗੇ ਤੁਹਾਨੂੰ। ਸਪੈਸ਼ਲ ਲੋਹੜੀ ਆਫਰ ਵਿਆਹ ਸ਼ਾਦੀਆਂ ਵਾਸਤੇ, ਬੜੇ ਟੌਪ ਟੌਪ ਦੇ ਮੇਲੇ ਲਾਤੇ ਭਾਈ ਤੁਹਾਡੇ ਵਾਸਤੇ।
ਪੂਰੇ ਸੋਹਣੇ ਸੋਹਣੇ ਤੇ ਪੂਰੇ ਫੈਂਸੀ ਹੈਵੀ ਡਿਜ਼ਾਈਨ ਲੈ ਕੇ ਹਾਜ਼ਰ ਹੋਇਆਂਗੇ।
ਹਾਂ, ਇੱਕ ਆ ਲਓ ਸਹਿਵਾ ਦੇ ਮਾਲ ਦੇਖੋ ਜੀ, ਸਰਦੀਆਂ ਵਾਲੇ।
ਹਾਂ,
ਇਹ ਲੋਹੜੀ ਦੇ ਸਪੈਸ਼ਲ ਆਫਰਾਂ ਲੱਗ ਚੁੱਕੀਆਂ ਨੇ, ਚੈੱਕ ਕਰੋ। ਫੁੱਲ ਲੈਸ ਰੇਟਾਂ ਦੇ ਵਿੱਚ ਮਾਲ ਦੇਵਾਂਗੇ ਤੁਹਾਨੂੰ। ਇਹ ਕੈਟਲੌਗਾਂ ਦੇਖੋ, ਚੈੱਕ ਕਰ ਲਓ ਜੀ।
ਸਹਿਬਾ ਕੰਪਨੀ ਦਾ ਮਾਲ ਹੈ, ਪੂਰੇ ਫੁੱਲ ਲੈਸ ਰੇਟਾਂ ਦੇ ਵਿੱਚ, ਕਿਤੋਂ ਨਹੀਂ ਮਿਲਦੇ ਰੇਟ।
ਦੇਖੋ ਜੀ, ਕੁਆਲਟੀਆਂ ਸਿਰਾ ਤੋਂ ਸਿਰਾ ਪਹੁੰਚ ਚੁੱਕੀਆਂ ਨੇ ਆਪਣੇ ਕੋਲ। ਇਹ ਤੁਹਾਨੂੰ ਦੇਵਾਂਗੇ 1000 ਰੁਪਏ ਵਾਲਾ ਸੂਟ ਹੈ ਜੀ ਇਹ।
1000 ਦੇ ਦੋ,
ਆ ਲਓ ਜੀ, 1000 ਰੁਪਏ ਦੇ ਦੋ ਸੂਟ ਕਰਤੇ।
ਲਓ ਜੀ, ਕਰਤੇ ਮੰਦੇ 1000 ਰੁਪਏ ਦੇ
ਚੱਕ ਲੋ, ਮੰਦੇ ਕਰਤੇ ਰੇਟ, ਪੂਰੇ ਲੈਸ ਰੇਟ ਦੇ ਵਿੱਚ ਸਿਰਫ 1000 ਰੁਪਏ ਦੇ ਦੋ ਪੀਸ।
ਵਿੱਚ ਪਿਓਰ ਦੁਪੱਟਾ, ਸ਼ਾਲ, ਪੂਰੇ ਹੈਵੀ ਹੈਵੀ ਪਿਓਰ ਪਸ਼ਮੀਨਾ, ਪੂਰੇ ਗਰਮ ਗਰਮ ਸੂਟ ਲੱਗ ਚੁੱਕੀ ਹੈ ਪੂਰੀ ਭਾਰੀ ਸੇਲ, ਲੋਹੜੀ ਤੱਕ ਆਫਰ। ਜਿਨ੍ਹਾਂ ਨੂੰ ਵੀ ਲੋੜ ਆ ਵਿਆਹ ਸ਼ਾਦੀਆਂ ਵਾਸਤੇ ਲੋਹੜੀ ਲਈ ਕੱਪੜੇ ਦੀ, ਆ ਜਾਓ, ਅੱਧ ਰੇਟ 'ਚ ਕਰਤੇ ਉਹ ਸੂਟ ਜਮਾਂ ਐਨ ਪੂਰੇ ਲੈਸ ਰੇਟ।
ਚੱਕ ਲੋ ਜੀ, ਸਹਿਵਾ ਆ ਗਈ। ਆ ਦੇਖੋ ਨਾਰਵੀ, ਚੈੱਕ ਕਰੋ ਜੀ।
ਦੋ ਤਿੰਨ ਕੋਲ
ਆ ਲਓ, ਇਹਦੇ ਵਿੱਚ ਵੀ ਤਿੰਨ ਕੁਆਲਟੀਆਂ ਹੋਣਗੀਆਂ, ਵੱਖੋ ਵੱਖਰੇ ਵਰਕ ਕੀਤੇ ਹੋਏ ਸ਼ੌਲਾਂ ਦੇ ਨਾਲ। ਓਰੀਜਨਲ ਪਿਓਰ ਪਸ਼ਮੀਨੇ ਦੀਆਂ ਸਲਵਾਰਾਂ, ਕਢਾਈ ਵਾਲੇ ਸੂਟ।
1500 ਦਾ
ਦੇਖੋ ਜੀ, ਇਹ 1500-1600 ਰੁਪਏ ਵਾਲਾ ਸੂਟ ਮਿਲੂਗਾ ਸਿਰਫ 1200 ਰੁਪਏ ਦੇ ਦੋ।
ਲਓ ਜੀ, 1200 ਰੁਪਏ ਦੇ ਦੋ ਸੂਟ ਕਰਤੇ ਜੀ। ਕਹਿੰਦੇ ਇੱਧਰ ਚੈੱਕ ਕਰਾ ਦਿਓ, ਜਿੰਨੇ ਵੀ ਤੁਹਾਨੂੰ ਸੂਟ ਦਿਖਾ ਰਹੇ ਪੂਰੇ ਫੈਂਸੀ ਕੁੜੀਆਂ ਵਾਲੇ ਸੂਟ ਆ। ਲਗਭਗ ਸਾਰੇ ਜਿੰਨੇ ਵੀ ਡਿਜ਼ਾਈਨ ਆ, ਗਲਾ ਇਹਨਾਂ ਦਾ ਪੂਰੇ ਹੈਵੀ ਹੈਵੀ ਹੋਣਗੇ। ਡਿਜ਼ਾਈਨ ਇੰਨੇ ਸੋਹਣੇ ਆ ਵੀ ਬਸ ਗੱਲਾਂ ਹੀ ਛੱਡ ਦਿਓ। ਦੁਪੱਟੇ ਪੂਰੇ 2.5 2.5 ਮੀਟਰ ਦੇ ਸ਼ਾਲ ਹੋਣਗੇ ਇਹਨਾਂ ਦੇ ਨਾਲ। ਲਓ ਜੀ, ਚੈੱਕ ਕਰੋ ਇਹਨਾਂ ਦੇ ਕੈਟਲੌਗਾਂ, ਕਲਰ ਦੇਖੋ ਕਿੰਨੇ ਕਿੰਨੇ ਸੋਹਣੇ ਨੇ।
ਹਾਂ,
ਹਰੇਕ ਕੈਟਲੌਗ ਦੇ ਵਿੱਚ ਲਗਭਗ 8 ਤੋਂ 9 ਕਲਰ ਮਿਲਣਗੇ। ਲਓ ਜੀ, ਚੈੱਕ ਕਰੋ ਬਹੁਤ।
ਇੱਕ ਇੱਕ ਸੂਟ ਦੇ ਰੇਟ ਦੇ ਵਿੱਚ ਦੋ ਸੂਟ ਪਾਓ। ਚੱਕੋ ਜੀ, 1200 ਰੁਪਏ ਦੇ ਦੋ ਕਰਤੇ।
ਹਾਂਜੀ, ਲਓ ਜੀ,
ਸਪੈਸ਼ਲ ਲੋਹੜੀ ਆਫਰਾਂ ਲੱਗ ਚੁੱਕੀਆਂ ਨੇ, ਮੇਲਾ ਲੱਗ ਗਿਆ ਸਹਿਵਾ ਦਾ।
ਡਿਜ਼ਾਈਨ ਚੈੱਕ ਕਰਾ ਦਿਓ, ਡਿਜ਼ਾਈਨ ਚੈੱਕ ਕਰਾ ਦਿਓ।
ਦੇਖੋ,
ਲਓ ਜੀ, ਪੂਰੇ ਐਨ ਜਮਾ ਫੈਂਸੀ ਫੈਂਸੀ ਡਿਜ਼ਾਈਨ ਆ ਤੁਹਾਡੇ ਲੈ ਕੇ ਹਾਜ਼ਰ ਹੋਇਆ। ਲਓ ਜੀ, ਚੈੱਕ ਕਰੋ
ਦੇਖੋ ਜੀ, ਓਰੀਜਨਲ ਸਹਿਵਾ ਦਾ ਮਾਲ।
ਸਹਿਬਾ ਦਾ ਮਾਲ।
ਇੱਕ ਆ ਲਓ ਜੀ, ਦੇਖੋ ਚੈੱਕ ਕਰੋ, ਬਨਾਰਸੀ ਵਰਕ ਵਾਲੇ ਸੂਟ ਹੈ, ਇਹ ਵੀ ਗਰਮ ਸੂਟ ਨੇ, ਇਹ ਵੀ ਸਹਿਵਾ ਦਾ ਮਾਲ ਹੈ। ਦੇਖੋ ਚੈੱਕ ਕਰ ਲਓ ਜੀ ਕੈਟਲੌਗ ਇਹਦਾ।
ਲਓ ਜੀ, ਇਹ ਜਰਾ ਚੈੱਕ ਕਰੋ, ਕੈਟਲੌਗ ਚੈੱਕ ਕਰੋ, ਕਿਆ ਬਾਤ ਹੈ ਜੀ।
ਲਓ ਜੀ, ਦੇਖੋ ਜੀ ਡਿਜ਼ਾਈਨਿੰਗ।
ਪਿਓਰ ਵੈਲਵਟ ਦੇ ਉੱਪਰ ਬਨਾਰਸੀ। ਲਓ ਚੈੱਕ ਕਰੋ, ਕਲਰ ਚਾਰਟ ਬਹੁਤ ਸੋਹਣੇ ਹੈਗੇ, ਡਾਰਕ ਚਾਰਟ ਆ, ਬਹੁਤ ਸੋਹਣਾ ਚਾਰਟ ਬਣਿਆ ਹੋਇਆ, ਚੈੱਕ ਕਰੋ।
ਲਓ ਜੀ, ਲਓ ਜੀ, ਚੈੱਕ ਕਰ ਲਓ ਜੀ, ਕੁਆਲਿਟੀ ਸਿਰਾ ਤੋਂ ਸਿਰਾ।
ਲਓ ਜੀ, ਸ਼ਾਲ ਇਹਨਾਂ ਨਾਲ ਆਉਣਗੇ ਬਹੁਤ ਸਿਰਾ ਤੋਂ ਸਿਰਾ।
ਇਹ ਮਤਲਬ 2500 3000 ਰੁਪਏ ਵਾਲੇ ਸੂਟ ਇਹ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ 2000 ਰੁਪਏ ਦੇ ਦੋ ਸੂਟ।
ਲਓ ਜੀ, 2500 ਵਾਲਾ ਸੂਟ ਸਿਰਫ 2000 ਰੁਪਏ ਦੇ ਦੋ ਸੂਟ ਕਰਤੇ, ਮੰਦੇ ਫੁੱਲ ਲੈਸ ਰੇਟ ਕਰਤੇ ਜੀ ਜਮਾ।
ਦੇਖੋ, ਚੱਕ ਲੋ, ਲੱਗ ਗਿਆ ਮੇਲਾ, ਸੇਵਾ ਠਾ ਲਓ ਭਾਈ ਲੋਹੜੀ ਦੇ ਸਪੈਸ਼ਲ। ਆ ਲਓ, ਦੇਖੋ ਜੀ, ਦੇਖੋ ਵੈਲਵਟ ਦਾ ਸਟਾਲ ਹੈਵੀ ਵਾਲਾ, ਦੇਖੋ ਜੀ, ਆ ਲਓ ਜੀ,
ਸੂਟ ਚੈੱਕ ਕਰੋ ਜੀ ਤੁਸੀਂ ਪਹਿਲਾਂ, ਲਓ ਜੀ ਚੈੱਕ ਕਰੋ, ਲਓ ਚੈੱਕ ਕਰੋ। ਕਮੀਜ਼ਾਂ ਪੂਰੇ ਹੈਵੀ ਹੈਵੀ ਕਮੀਜ਼ਾਂ, ਸਲਵਾਰਾਂ, ਇੰਨੇ ਦਾ ਸ਼ਾਲ ਹੀ ਆਉਂਦਾ ਭਾਈ ਜਿੰਨੇ ਦਾ ਤੁਹਾਨੂੰ ਸੂਟ ਦੇ ਰਹੇ ਹੈਗੇ ਅਸੀਂ।
ਦੇਖੋ। ਹਾਂ, ਚੱਕ ਲਓ ਜੀ, ਲੱਗ ਗਿਆ ਮੇਲਾ, ਬਹੁਤ ਹੀ ਮਿੱਠੇ ਰੇਟ 'ਚ ਮਾਲ ਪਹੁੰਚ ਗਿਆ। 2000 ਰੁਪਏ ਦੇ ਦੋ, ਦੁਬਾਰਾ ਫੇਰ ਸੁਣ ਲਓ, ਆ 1200 ਰੁਪਏ ਦੇ ਦੋ। ਤੇ ਇੱਧਰਲੀ ਕੈਟਲੌਗ ਤੁਹਾਨੂੰ ਦੱਸ ਹੀ ਚੁੱਕਿਆ, 1000 ਰੁਪਏ ਦੇ ਦੋ ਸੂਟ, ਸਿਰਫ ਤੇ ਸਿਰਫ 1000 ਰੁਪਏ ਚ ਚੱਕ ਲਓ, ਸੇਵਾ ਮੇਲਾ ਲੱਗ ਚੁੱਕਿਆ।
ਜਿਹਨੂੰ ਵੀ ਜਿੰਨੇ ਵੀ ਸੂਟਾਂ ਦੀ ਲੋੜ ਹੈਗੀ, ਫਿਰ ਕਹਿ ਦਿੰਦੇ ਹੋ ਭਾਈ ਆਹ ਨਹੀਂ ਮਿਲਿਆ, ਦਿਖਾ ਕੇ ਤੁਸੀਂ ਜਿੰਨੇ ਵੀ ਸੂਟ ਲਿਆ ਸਕਦੇ ਹੋ। ਇਹ ਆਫਰ ਹੈਗਾ ਲੋਹੜੀ ਤੱਕ, ਪੂਰਾ ਵੱਡਾ ਆਫਰ ਹੈ। ਚੈੱਕ ਕਰੋ, ਲਓ ਜੀ
ਹਾਂ, ਚੱਕ ਲਓ, ਜਿੰਨੇ ਮਰਜ਼ੀ ਸੂਟ ਲਿਆ ਸਕਦੇ ਹੋ, ਵਾਧੂ ਮਾਲ ਪਹੁੰਚੋ, ਇਹ ਮੇਲਾ ਲੱਗ ਗਿਆ।
ਚੈੱਕ ਕਰੋ।